ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀਆਂ ਦੇ ਉੱਤੇ ਦੁਬਾਰਾ ਐਨਐਸਏ ਲਗਾ ਦਿੱਤੀ। ਹਜੇ ਤੱਕ ਬੰਦੀ ਸਿੰਘਾਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਕੋਈ ਮੁੱਦਾ ਨਹੀਂ ਚੱਕ ਰਹੀ, ਪਰੰਤੂ ਹੁਣ ਸਿੱਖਾਂ ਦੀ ਆਵਾਜ਼ ਫਿਰ ਤੋਂ ਇੱਕ ਵਾਰ ਅਕਾਲੀ ਦਲ ਦੇ ਵੱਲੋਂ ਚੱਕੀ ਗਈ ਹੈ ਤੇ ਜਿਸ ਦੇ ਦੌਰਾਨ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਕਾਂਗਰਸ ਪਾਰਟੀ ਨੇ ਸਿੱਖਾਂ ਦੇ ਨਾਲ ਕੀਤਾ ਸੀ ਤੇ ਅੱਜ ਉਹੀ ਸਿੱਖਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਹੈ ਤੇ ਗਲਤ ਵਤੀਰਾ ਸ਼ਰੇਆਮ ਜਿਹੜਾ ਕਿ ਸਿੱਖਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਹੈ ਤੇ ਜਿਸ ਦੇ ਦੌਰਾਨ ਪਲਟਵਾਰ ਕੀਤੇ ਜਾ ਰਹੇ ਨੇ। ਹੋਰ ਕੀ ਕਹਿਣਾ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ, ਸੁਣਦੇ ਹਾਂ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਭਗਵੰਤ ਮਾਨ ਸਿਆਂ, ਤੂੰ ਨਹੀਂ ਮੁਕਾ ਸਕਦਾ, ਇਹ ਤੇਰੇ ਵੱਸ ਦਾ ਕੰਮ ਨਹੀਂ। ਬੜੇ ਦੁਨੀਆ ਬੜੇ ਆ ਇੱਥੋਂ ਲੰਘੇ ਜਿਹੜੇ ਸਿੱਖ ਕੌਮ ਦੇ ਬੈਰੀ ਬਣੇ ਸੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਜਿਹਦਾ ਤੂੰ ਬੈਰੀ ਬਣਿਆ। ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲਾ ਕੰਮ ਤੂੰ ਕਰਦਾ, ਜਿਹਨੂੰ ਪੂਰੀ ਦੁਨੀਆ ਮੰਨਦੀ ਹੈ ਕਿ ਹੁਣ ਤੱਕ ਦਾ ਸਭ ਤੋਂ ਘੈਂਟ, ਸਭ ਤੋਂ ਵਧੀਆ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਚੱਕਦਾ। ਉਹ ਤੋਂ ਬਾਅਦ ਤੂੰ ਵਿਧਾਨ ਸਭਾ ਦੇ ਵਿੱਚ ਆ ਪੰਜ ਕਕਾਰਾਂ ਵਿੱਚੋਂ ਦਾੜਾ ਸਾਹਿਬ ਤੇ ਟਿੱਪਣੀ ਕਰਦਾ। ਉਹ ਤੋਂ ਬਾਅਦ ਤੂੰ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਦਾ। ਤੂੰ ਪੂਰੇ ਜਿਹੜਾ ਤੀਹ ਸਾਲ ਪਹਿਲਾਂ ਜੋ ਕਾਂਗਰਸ ਕਰਦੀ ਸੀ, ਸਿੱਖ ਨੌਜਵਾਨਾਂ ਨੂੰ ਵੱਖਵਾਦੀ, ਅੱਤਵਾਦੀ ਦੱਸ ਕੇ ਐਨਐਸਏ ਲਾਉਂਦੇ ਸੀ, ਉਹ ਲਾਏ ਤੂੰ। ਫੇਰ ਤੂੰ ਨੌਜਵਾਨਾਂ ਨੂੰ ਐਨਐਸਏ ਲਾ ਕੇ ਜੇਲ੍ਹ ਵਿੱਚ ਸੁੱਟਦਾ, ਕਿਰਦਾਰ ਕੁਸ਼ੀ ਕਰਦਾ, ਬਾਰ-ਬਾਰ ਜਿਹੜੇ ਜ਼ਖਮ ਕੁਰੇਦਦਾ। ਕਦੇ ਤੂੰ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਕਰਦਾ, ਕਦੇ ਤੂੰ ਉੱਥੇ ਐਫੀਡੇਵਿਟ ਦੇ ਕੇ ਆਉਂਦਾ ਕਿ ਸ਼੍ਰੋਮਣੀ ਕਮੇਟੀ ਨੂੰ ਤੋੜ ਦਿਓ, ਕਦੇ ਤੂੰ ਬਾਣੀ ਉੱਥੇ ਸਰੋਵਰ ਤੇ ਟਿੱਪਣੀ ਕਰਦਾ, ਕਦੇ ਤੂੰ ਗੁਰੂ ਦੀ ਗੋਲਕ ਤੇ ਟਿੱਪਣੀ ਕਰਦਾ ਕਿ ਗੁਰੂ ਦੀ ਗੋਲਕ ਦੇ ਵਿੱਚ ਜਿੱਥੋਂ ਗੁਰੂ ਕੇ ਲੰਗਰ ਚੱਲਦੇ ਨੇ। ਇਹ ਹਾਲਾਤ ਬਣਾਏ ਹੋਏ ਨੇ ਸਿੱਖ ਨੌਜਵਾਨ ਜਿਨ੍ਹਾਂ ਤੇ ਤੂੰ ਦੁਬਾਰਾ ਐਨਐਸਏ ਲਾਇਆ ਬਾਹਰਲੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਭਗਵੰਤ ਮਾਨ ਸਿਆਂ, ਤੂੰ ਨਹੀਂ ਮੁਕਾ ਸਕਦਾ, ਇਹ ਤੇਰੇ ਵੱਸ ਦਾ ਕੰਮ ਨਹੀਂ। ਬੜੇ ਦੁਨੀਆ ਬੜੇ ਆ ਇੱਥੋਂ ਲੰਘੇ ਜਿਹੜੇ ਸਿੱਖ ਕੌਮ ਦੇ ਬੈਰੀ ਬਣੇ ਸੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਜਿਹਦਾ ਤੂੰ ਬੈਰੀ ਬਣਿਆ। ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲਾ ਕੰਮ ਤੂੰ ਕਰਦਾ, ਜਿਹਨੂੰ ਪੂਰੀ ਦੁਨੀਆ ਮੰਨਦੀ ਹੈ ਕਿ ਹੁਣ ਤੱਕ ਦਾ ਸਭ ਤੋਂ ਘੈਂਟ, ਸਭ ਤੋਂ ਵਧੀਆ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਚੱਕਦਾ। ਉਹ ਤੋਂ ਬਾਅਦ ਤੂੰ ਵਿਧਾਨ ਸਭਾ ਦੇ ਵਿੱਚ ਆ ਪੰਜ ਕਕਾਰਾਂ ਵਿੱਚੋਂ ਦਾੜਾ ਸਾਹਿਬ ਤੇ ਟਿੱਪਣੀ ਕਰਦਾ। ਉਹ ਤੋਂ ਬਾਅਦ ਤੂੰ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਦਾ। ਤੂੰ ਪੂਰੇ ਜਿਹੜਾ ਤੀਹ ਸਾਲ ਪਹਿਲਾਂ ਜੋ ਕਾਂਗਰਸ ਕਰਦੀ ਸੀ, ਸਿੱਖ ਨੌਜਵਾਨਾਂ ਨੂੰ ਵੱਖਵਾਦੀ, ਅੱਤਵਾਦੀ ਦੱਸ ਕੇ ਐਨਐਸਏ ਲਾਉਂਦੇ ਸੀ, ਉਹ ਲਾਏ ਤੂੰ। ਫੇਰ ਤੂੰ ਨੌਜਵਾਨਾਂ ਨੂੰ ਐਨਐਸਏ ਲਾ ਕੇ ਜੇਲ੍ਹ ਵਿੱਚ ਸੁੱਟਦਾ, ਕਿਰਦਾਰ ਕੁਸ਼ੀ ਕਰਦਾ, ਬਾਰ-ਬਾਰ ਜਿਹੜੇ ਜ਼ਖਮ ਕੁਰੇਦਦਾ। ਕਦੇ ਤੂੰ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਕਰਦਾ, ਕਦੇ ਤੂੰ ਉੱਥੇ ਐਫੀਡੇਵਿਟ ਦੇ ਕੇ ਆਉਂਦਾ ਕਿ ਸ਼੍ਰੋਮਣੀ ਕਮੇਟੀ ਨੂੰ ਤੋੜ ਦਿਓ, ਕਦੇ ਤੂੰ ਬਾਣੀ ਉੱਥੇ ਸਰੋਵਰ ਤੇ ਟਿੱਪਣੀ ਕਰਦਾ, ਕਦੇ ਤੂੰ ਗੁਰੂ ਦੀ ਗੋਲਕ ਤੇ ਟਿੱਪਣੀ ਕਰਦਾ ਕਿ ਗੁਰੂ ਦੀ ਗੋਲਕ ਦੇ ਵਿੱਚ ਜਿੱਥੋਂ ਗੁਰੂ ਕੇ ਲੰਗਰ ਚੱਲਦੇ ਨੇ। ਇਹ ਹਾਲਾਤ ਬਣਾਏ ਹੋਏ ਨੇ। ਸਿੱਖ ਨੌਜਵਾਨ ਜਿਨ੍ਹਾਂ ਤੇ ਤੂੰ ਦੁਬਾਰਾ ਐਨਐਸਏ ਲਾਇਆ ਬਾਹਰਲੀ।